ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਤੇ ਦੱਸ ਦਈਏ ਕਿ ਥੋੜੇ ਚਿਰ ਪਹਿਲਾਂ ਤੁਹਾਨੂੰ ਇੱਕ ਖਬਰ ਦਿਖਾਈ ਸੀ ਕਿ ਬਠਿੰਡਾ ਦੇ ਵਿੱਚ ਅਹ, ਜਿਹੜਾ ਬੀਤੀ ਰਾਤ ਦੋ ਭਰਾਵਾਂ ਨੂੰ ਘੇਰ ਕੇ ਕੁੱਟਮਾਰ ਕੀਤੀ ਗਈ, ਜਿਸ ਦੇ ਵਿੱਚ ਕਿ ਇੱਕ ਅਹ, ਜਿਹੜਾ ਨੌਜਵਾਨ ਸੀ ਉਸ ਦੀ ਜੇਰੇ ਇਲਾਜ ਮੌਤ ਹੋ ਗਈ। ਤੇ ਅਹ, ਪੁਲਿਸ ਦੇ ਵੱਲੋਂ ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਮੁਕੱਦਮਾ ਤਾਂ ਦਰਜ ਕਰ ਲਿਆ ਗਿਆ ਸੀ ਅਹ, ਇਸ ਮਾਮਲੇ ਵਿੱਚ ਸ਼ਾਮਲ ਲੋਕਾਂ ਦੇ ਖਿਲਾਫ, ਪਰ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਉਹਨਾਂ ਦੀ ਕਾਰਵਾਈ ਤੋਂ ਅਸੰਤੁਸ਼ਟ ਦਿਖਾਈ ਦੇ ਰਹੇ ਨੇ। ਤੇ ਫਿਲਹਾਲ ਗੱਲ ਕਰੀਏ ਤਾਂ ਧੋਬੀਆਣਾ ਇਲਾਕੇ ਦੇ ਵਿੱਚ ਅਸੀਂ ਉਸੇ ਜਗ੍ਹਾ ਤੇ ਮੌਜੂਦ ਆ, ਥੋੜੀ ਦੂਰੀ ਤੇ ਘਰ ਹੈ ਉਹਨਾਂ ਦਾ। ਤੇ ਇਸ ਵਕਤ ਇੱਥੇ ਜਿਹੜਾ ਇਹ ਧਰਨਾ ਜਿਹੜਾ ਅ, ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਇਆ ਗਿਆ ਤੇ ਤਮਾਮ ਪੁਲਿਸ ਪ੍ਰਸ਼ਾਸਨ ਵੀ ਇੱਥੇ ਜਿਹੜਾ ਉਹ ਪਹੁੰਚਿਆ, ਡੀਐਸਪੀ ਸਿਟੀ ਟੂ ਵੀ ਪਹੁੰਚੇ ਨੇ ਤੇ ਸਾਰਾ ਅ, ਪੁਲਿਸ ਪਾਰਟੀ ਜਿਹੜੀ ਹੈ ਉਹ ਪਹੁੰਚੀ ਹੈ। ਤੇ ਅ, ਗੱਲਬਾਤ ਕਰਦੇ ਹਾਂ ਆਪਾਂ ਇੱਥੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਨਾਲ ਤੇ ਅ, ਕੀ ਰਣਨੀਤੀ ਅਗਲੀ ਬਣਾਈ ਹੈ, ਕਿਉਂਕਿ ਕਾਫੀ ਮਾਮਲਾ ਸੰਜੀਦਾ ਹੋ ਜਾਂਦਾ ਹੈ, ਨੌਜਵਾਨ ਦੀ ਮੌਤ ਹੋਈ ਹੈ ਪਰ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਅਸੰਤੁਸ਼ਟ ਦਿਖਾਈ ਦੇ ਰਹੇ ਨੇ ਪੁਲਿਸ ਕਾਰਵਾਈ ਤੋਂ, ਜਿਸ ਦੇ ਚੱਲਦੇ ਇਹ ਧਰਨਾ ਜਿਹੜਾ ਡੈੱਡ ਬੋਡੀ ਇੱਥੇ ਰੱਖੀ ਗਈ ਹੈ ਮ੍ਰਿਤਕ ਨੌਜਵਾਨ ਦੀ, ਤੇ ਨੌਜਵਾਨ ਦੀ ਡੈੱਡ ਬੋਡੀ ਰੱਖਣ ਤੋਂ ਬਾਅਦ ਜਿਹੜਾ ਧਰਨਾ ਪ੍ਰਦਰਸ਼ਨ ਉਹ ਇੱਥੇ ਕੀਤਾ ਜਾ ਰਿਹਾ ਹੈ। ਸੋ ਗੱਲਬਾਤ ਕਰਨੇ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਅ, ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਨਾਲ ਕਿ ਕੀ ਕਹਿਣਾ ਉਹਨਾਂ ਦਾ ਇਸ ਅ, ਪੂਰੇ ਮਾਮਲੇ ਨੂੰ ਲੈ ਕੇ।
ਨੇੜੇ ਤੇੜੇ ਹੈ ਜੀ, ਅਗਲੀ ਗਲੀ 'ਚ ਰਹਿੰਦੇ ਆ।
ਨੇੜੇ ਰਹਿੰਦੇ ਨੇ। ਤੇ ਪਹਿਲਾਂ ਕੋਈ ਤੂ ਤੂ ਮੈਂ ਮੈਂ ਹੋਈ ਸੀ? ਕੀ ਹੋਇਆ?
ਹਾਂਜੀ ਹਾਂਜੀ, ਦੀਵਾਲੀ ਦੀਵਾਲੀ ਦੇ ਟਾਈਮ ਤੇ ਨਾ ਉਹਨੇ ਮੁੰਡੇ ਨੇ ਅਹ ਮੇਰੇ ਭਰਾ ਦੇ ਨਾ, ਜਿਹੜਾ ਹੁਣ ਹਸਪਤਾਲ 'ਚ ਦਾਖਲ ਹੈ, ਉਹਦੇ ਉੱਤੇ ਨਾ ਬੰਬ ਸਿੱਟਿਆ ਸੀ ਜੀ ਚਲਾ ਕੇ।
ਕੀ ਕਿਸ ਗੱਲ ਤੋਂ?
ਤੇ ਉਹ ਉਸ ਦੇ ਵਿਰੋਧ ਵਿੱਚ ਉਹਨੇ ਕਿਹਾ ਕਿ ਨਾ ਬਾਈ, ਤੂੰ ਨਾ ਬੰਬ ਚਲਾਨਾ, ਤੂੰ ਮੇਰੇ ਉੱਤੇ ਨਾ ਸੁੱਟ ਕੇ ਨਾ ਤੂੰ ਇੱਧਰ ਸਿੱਟ ਲਾ, ਹਨਾ, ਤੂੰ ਇੱਧਰ ਕਰਕੇ ਚਲਾ ਕੇ ਤੂੰ ਮਾਰ ਬੰਬ। ਕਹਿੰਦਾ ਨਹੀਂ, ਮੈਂ ਤਾਂ ਗੰਦੀ ਗਾਲ ਕੱਢੀ, ਨਾਲੇ ਕਹਿੰਦਾ ਨਹੀਂ, ਮੈਂ ਤੇਰੇ ਉੱਤੇ ਮਾਰੂੰਗਾ, ਤੂੰ ਕੀ ਕਰ, ਤੂੰ ਮੇਰਾ ਕੀ ਕਰ ਲੇਗਾ। ਬਸ ਇਸੀ ਪਿੱਛੇ ਫਿਰ ਮੇਰੀ ਮੰਮਾ ਆ ਗਏ ਕਿ ਕੋਈ ਬੁਲਾ ਕੇ ਲੈ ਕੇ ਆ ਕਿ ਨਾ ਲੜਾਈ ਹੋ ਰਹੀ ਹੈ ਮੇਰੇ ਤੇ, ਬਸ ਤੂੰ ਤੂੰ ਮੈਂ ਨਾ ਹੋ ਰਹੀ ਹੈ। ਫਿਰ ਮੇਰੀ ਮੰਮਾ ਗਏ ਤੇ ਉਹਨੂੰ ਮੰਮਾ ਨੂੰ ਦੇਖ ਕੇ ਫਿਰ ਉਹ ਇੰਨੀ ਗੰਦੀ ਗਾਲ ਕੱਢ ਕੇ ਗਈ ਕਿ ਤੇਰੀ ਮੰਮਾ ਵੀ ਮੇਰੇ ਕੀ ਮਤਲਬ ਕਿ ਉਹ ਕਰ ਲੈਣਗੇ, ਹਨਾ, ਗਾਲ ਕੱਢ ਲਈ।
ਚਲ ਗਾਲ ਕਰ
ਤੇ ਇਸੇ ਪਿੱਛੇ ਮੇਰੇ ਭਰਾ ਨੂੰ ਲੱਗਿਆ ਬਸ ਗੁੱਸਾ, ਜਿਵੇਂ ਮੈਂ ਤੁਹਾਨੂੰ ਗਾਲ ਕੱਢੂੰਗੀ, ਤੁਹਾਡੇ ਮਦਰ ਖੜੇ ਖੜੇ ਹੋਣਗੇ, ਤੁਸੀਂ ਤੇ ਵੀ ਐਕਸ਼ਨ ਲਓਗੇ ਨਾ।
ਅ- ਹੂੰ ਹੂੰ
ਬਸ ਉਹਨੇ ਕੀ ਕੀਤਾ, ਬਸ ਇੱਕ ਥੱਪੜ ਮਾਰਿਆ, ਬਸ ਇੱਕ ਥੱਪੜ ਹੀ ਸੀ।
ਕਿਹਨੇ ਮਾਰਿਆ?
ਅੱਛਾ
ਜਿਹੜਾ ਹੁਣ ਦਾਖਲ ਹੈ।
ਅੱਛਾ ਜੀ, ਜਿਹਨੇ ਥੱਪੜ ਮਾਰਿਆ ਸੀ ਉਹ ਉਹ ਉਹਦਾ ਕਤਲ ਹੋਇਆ ਹੈ ਜਾਂ ਜੀ ਦੂਜੇ ਦਾ ਹੋਇਆਗਾ?
ਹਾਂਜੀ, ਜਿਹੜਾ ਹਾਂਜੀ, ਦੂਜੇ ਦਾ ਹੋਇਆ ਜਿਹਦਾ ਕੋਈ ਦੋਸ਼ ਨਹੀਂ ਸੀ।
ਇਹ ਇਕੱਠੇ ਸੀ, ਇਹ ਇਕੱਠੇ ਆ ਰਹੇ ਸੀ?
ਇਕੱਠੇ ਆ ਰਹੇ ਸੀ ਰੇੜੀ ਲੈ ਕੇ, ਹਾਂਜੀ, ਜੂਸ ਦਾ ਜੂਸ ਦਾ ਸ਼ਾਪ ਹੈ।
ਅੱਛਾ, ਲੁੱਟ ਵੀ ਹੋਈ ਹੈ ਕਹਿੰਦੇ, ਪ- ਪੈਸੇ ਪੂਸੇ ਵੀ ਕੱਢੇ।
ਹਾਂਜੀ ਹਾਂਜੀ, ਪੈਸੇ ਵੀ ਸਾਰੇ ਲੈ ਗਏ, ਫੋਨ ਫੋਨ ਸਾਰਾ ਲੈ ਗਏ ਜੀ, ਸਾਰਾ ਕੁਝ ਕਰਕੇ।
ਹੁਣ ਮੰਗ ਕੀ ਹੈ ਤੁਹਾਡੀ, ਕਿਉਂ ਬੈਠੇ ਹੋ ਤੁਸੀਂ?
ਮੰਗ ਇਹੀ ਹੈ ਜੀ ਕਿ ਬਸ ਸਾਨੂੰ ਇਨਸਾਫ ਦਿੱਤਾ ਜਾਏ, ਫਾਂਸੀ ਦੀ ਸਜ਼ਾ ਦੇ ਦਿਓ, ਨਹੀਂ ਤਾਂ ਦੋਸ਼ੀਆਂ ਨੂੰ ਸਾਡੇ ਹਵਾਲੇ ਕਰ ਦਿਓ
ਤੁਹਾਡੇ ਤੁ-
ਅੱਛਾ, ਇਹ ਦੱਸੋ ਕਿੰਨਾ ਕੁ
ਜਿਨ੍ਹਾਂ ਨੇ ਸਾਡੇ।
ਤੁਹਾਡੇ ਘਰ ਵਿੱਚ ਕਮਾਉਣ ਵਾਲੇ ਕਿਹੜੇ ਕਿਹੜੇ ਬੰਦੇ ਸੀ ਇਹ ਜਿਹੜੇ ਕਿ ਕਮਾਉਂਦੇ ਸੀ?
ਇਹੀ ਕਮਾਉਂਦੇ ਸੀ ਜੀ, ਇਹੀ ਕਮਾਉਣ ਦਾ ਸਾਡਾ ਜਰੀਆ ਸੀ, ਉਹ ਖੋਹ ਲਿਆ ਜੀ।
ਵਿਆਹੇ ਸੀਗੇ, ਵਿਆਹੇ?
ਕਿੰਨੇ ਭੈਣ ਭਾਈ ਹੋ ਤੁਸੀਂ?
ਨਹੀਂ, ਮੈਂ ਇਕੱਲੀ ਭੈਣ ਆ ਜੀ, ਮੇਰੇ ਤਿੰਨ ਭਰਾ ਸੀਗੇ, ਦੋਨਾਂ ਨੂੰ ਤਾਂ।
ਅੱਛਾ, ਸਹੀ ਸਹੀ ਦੱਸਿਓ ਕਿੰਨਾ ਕੁ ਨਸ਼ਾ ਮਿਲਦਾ ਅ, ਵਿਕਦਾ ਇੱਥੇ ਜਗ੍ਹਾ?
ਬਹੁਤ ਜ਼ਿਆਦਾ ਨਸ਼ਾ ਵਿਕਦਾ ਹੈ ਜੀ, ਗਲੀ ਗਲੀ 'ਚ ਨਸ਼ਾ ਵਿਕਦਾ ਹੈ ਜੀ। ਤੁਸੀਂ ਚੈ- ਇੱਥੇ ਉਹ ਵੀ ਕਰਕੇ ਜਾਂਦੇ ਆ, ਢਾਹ ਕੇ ਵੀ ਜਾਂਦੇ ਆ ਘਰ, ਫਿਰ ਵੀ ਨਹੀਂ ਟਿਕਦੇ ਲੋਕ, ਫਿਰ ਵੀ ਨਸ਼ਾ ਵਿਕਦਾ ਹੈ, ਸ਼ਰੇਆਮ ਨਸ਼ਾ ਵਿਕਦਾ ਹੈ, ਕੋਈ ਨਹੀਂ ਪੁਲਿਸ ਕੁਝ ਕਾਰਵਾਈ ਨਹੀਂ ਕਰਦੀ ਹੈ।
ਇਹ ਲੋਕ ਜਿਹੜੇ ਆਏ ਆ ਤੁਹਾਡੇ ਨਾਲ, ਇਹ ਸਾਰੇ ਇਸ ਮਹੱਲੇ ਦੇ ਲੋਕ ਹੈ? ਇਹ ਲੋਕ ਆਏ ਨੇ ਸਾਰੇ ਤੁਹਾਡੇ ਇਸ ਮਹੱਲੇ ਦੇ ਲੋਕ ਨੇਗੇ?
ਹਾਂਜੀ, ਮਹੱਲੇ ਦੇ ਹੀ ਲੋਕ ਹੈ ਜੀ।
ਹੂੰ, ਤੁਹਾਡੇ ਨਾਲ ਖੜੇ ਨੇ ਹੈ?
ਨਾਲ ਖੜੇ ਆ, ਸਾਰੇ ਨਾਲ ਖੜੇ ਆ ਜੀ।
ਜਿਨ੍ਹਾਂ ਨੇ ਅਟੈਕ ਕੀਤਾ ਹੈ, ਕੀ ਕਰਦੇ ਨੇ?
ਉਹ ਵੀ ਚਿੱਟੇ ਦਾ ਵਪਾਰੀ ਕਰੀ, ਉਹ ਵੀ ਚਿੱਟਾ ਵੇਚਦੇ ਆ ਜੀ, ਠੀਕ ਹੈ ਜੀ। ਤੇ ਅਸੀਂ ਲੁੱਟਾਂ ਖੋਹਾਂ ਕਰਦੇ ਆ ਲੋਕਾਂ ਤੋਂ ਰੋਜ਼।
ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ ਗੱਲ?
ਪਤਾ ਹੈ ਜੀ ਇਹ ਗੱਲ, ਪਰ ਐਕਸ਼ਨ ਨਹੀਂ ਲੈਂਦੀ।
ਨਾਮ ਕੀ ਹੈ ਜਿਹੜੇ ਦੋ ਵਿਅਕਤੀ ਤੁਸੀਂ ਦਿਖਾ ਰਹੇ ਮਹੱਲੇ?
ਜਿਨ੍ਹਾਂ ਨੇ ਅਟੈਕ ਕੀਤਾ,
ਜਿੰਨਾ ਅਟੈਕ ਕੀਤਾ ਜੀ, ਗੁਰਮਨ ਤੇ ਅਹ, ਵਿਸਕੀ ਹੈ ਜੀ ਉਹਦਾ ਨਾਮ।
ਉਹਨਾਂ ਦੀ ਉਮਰ ਕਿੰਨੀ ਕੁ ਹੈ?
ਉਹਨਾਂ ਦੀ ਉਮਰ ਹੋਊਗੀ ਜੀ ਬਾਈ ਤੇਈ ਸਾਲ ਹੋਊਗੀ ਜੀ ਦੋਨਾਂ ਦੀ।
ਕੀ ਕੰਮ ਕੀ ਕਰਦੇ ਵੈਸੇ ਉਹ?
ਉਹ ਕੋਈ ਕੰਮ ਨਹੀਂ, ਬਸ ਚਿੱਟਾ ਚਿੱਟਾ ਵੇਚਣ ਦਾ ਕੰਮ ਕਰਦੇ ਆ ਤੇ ਲੁੱਟਾਂ ਖੋਹਾਂ ਕਰਦੇ ਆ ਤੇ ਲੋਕਾਂ ਦੇ ਸੱਟਾਂ ਮਾਰਦੇ ਆ, ਲੋਕਾਂ ਦੀ ਕਤਲ ਕਰਦੇ ਆ।
ਓਕੇ।
ਹੁਣ ਕੱਚੀ ਕੱਚੇ ਵੀ ਕਾਫੀ ਮੁੰਡੇ।
ਕੀ ਕਹਿੰਦੀ ਹੈ ਪੁਲਿਸ ਨਾਲ ਗੱਲ ਹੋਈ ਹੈ? ਤੁਸੀਂ ਇੱਥੇ ਬੈਠੇ ਹੋ ਹੁਣ ਕੀ ਕੀ?
ਪੁਲਿਸ ਪੁਲਿਸ ਕਿਆ ਕਹਿ ਰਹੀ ਹੈ ਕਿ ਬਸ ਆਹ ਸਾਡੀ ਕਾਰਵਾਈ ਜਾਰੀ ਹੈ।
ਹਾਂ,
ਕਦੋਂ ਤੱਕ ਜਾਰੀ ਹੈ? ਜਦੋਂ ਤੱਕ ਸਾਨੂੰ ਮਤਲਬ ਇੱਥੇ ਬੰਦਾ ਨਹੀਂ ਮਿਲੂਗਾ, ਅਸੀਂ ਧਰਨਾ ਨਹੀਂ ਹਟਾਣਾ ਸੀ।
ਦੂਜਾ ਦੂਜਾ ਭਰਾ ਕਿੱਥੇ ਦਾਖਲ ਹੈ? ਕੀ ਹਾਲਾਤ ਨੇ ਉਹਦੇ?
ਦੂਸਰਾ ਦੂਸਰਾ ਆਦੇਸ਼ ਆਦੇਸ਼ ਹਸਪੀਟਲ।
ਹਾਲਾਤ ਕੀ ਕੀ ਹਾਲਾਤ ਨੇ ਉਹਦੇ? ਹਾਲਾਤ ਕਿਸ?
ਹਾਲਾਤ ਉਹਦੇ ਵੀ ਬਹੁਤ ਹੀ ਕ੍ਰਿਟੀਕਲ ਨੇ। ਉਹ ਵੀ ਆਹ ਸਾਰਾ ਵੱਟਿਆ ਹੋਇਆ ਆ, ਸਾਰਾ ਪਾੜਿਆ ਹੋਇਆ, ਤਿੰਨ ਥਾਵਾਂ ਤੋਂ ਆ ਵੱਟਿਆ ਹੋਇਆ ਹੈ, ਬੱਖੀ ਵੱਟੀ ਹੋਈ ਹੈ, ਬਾਂਹ ਇੱਥੋਂ ਸਾਰੀ ਬਾਂਹ ਲਾਹੀ ਹੋਈ ਹੈ।
ਤੇ ਵਿਸਕੀ ਆਏ ਸੀ ਵੀ ਮਾਰਨਾ ਹੈ?
ਮਾਰਨਾ ਹੈ, ਹਾਂ। ਪਤਾ ਨਹੀਂ ਜੀ ਸਾਨੂੰ ਕੀ ਕੀ ਸੋਚ ਕੇ ਆਏ ਸੀ ਕਿ ਇੱਕ ਥੱਪੜ।
ਸਾਡੀਆਂ ਟੀਮਸ ਇਹ ਤੇ ਰੇਡਾਂ ਤੇ ਲੱਗੀਆਂ ਹੋਈਆਂ ਹਨ। ਅਸੀਂ ਉਹਨਾਂ ਦੇ ਘਰ ਦੇ ਟਿਕਾਣਿਆਂ ਤੇ ਵੀ ਕੀਤੀ ਹੈ, ਹੋਰ ਵੀ ਕੀਤੀ ਹੈ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਤੁਰੰਤ ਉੱਥੇ ਰੇਡ ਕੀਤੀ ਹੈ। ਦੇਖੋ, ਇਸ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਆਸ਼ਵਾਸਨ ਦਵਾ ਸਕਦਾ, ਇਹਦੇ ਵਿੱਚ ਹੁਣ ਤੱਕ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ, ਇਨਫੈਕਟ ਕਿ ਰਾਤ ਨੂੰ ਜਦੋਂ ਮੈਨੂੰ ਵੀ ਫੋਨ ਆਉਂਦਾ, ਅਸੀਂ ਤੁਰੰਤ ਹੀ ਐਸਐਚਓ ਸਾਰੀ ਰਾਤ ਅਸੀਂ ਮੌਕੇ ਤੇ ਹੁੰਦਾ, ਫੋਰੈਂਸਿਕ ਨਾਲ ਵੀ ਅਸੀਂ ਜਿਹੜਾ ਸਾਰਾ ਕ੍ਰਾਈਮ ਮੌਕਾ ਸੀਗਾ ਉਹ ਵੀ ਸਾਡੀ ਫੋਰੈਂਸਿਕ ਟੀਮ ਨੇ ਉਹਦੀ ਸੰਭਾਲ ਲਿਆ ਸੀਗਾ। ਜਿੱਥੋਂ ਤੱਕ ਦੋਸ਼ੀਆਂ ਦੀ ਗੱਲ ਹੈ ਜੀ, ਸਾਡੀਆਂ ਟੀਮਸ ਲੱਗੀਆਂ, ਕੋਈ ਇਦਾਂ ਨਹੀਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਆ ਦੋਸ਼ੀ ਆ ਨਾ ਫੜਿਆ ਜਾਵੇ। ਜੋ ਸਾਨੂੰ ਕੰਪਲੇਨੈਂਟ ਇਹਨਾਂ ਵੱਲੋਂ ਦੋਸ਼ੀ ਦੱਸੇ ਗਏ ਸੀ, ਸਾਰੇ ਦੋਸ਼ੀ ਅਸੀਂ ਬਾਈ ਨੇਮ ਉਦਾਂ ਦੇ ਉਦਾਂ ਹੀ ਮੁਕੱਦਮੇ ਦੇ ਵਿੱਚ ਅਸੀਂ ਬਾਈ ਨੇਮ ਰੱਖ ਲਏ ਨੇ ਜੀ। ਹੁਣ ਗੱਲ ਇਹ ਹੈ ਵੀ ਸਾਡੀਆਂ ਟੀਮਸ ਹੈ, ਕੋਈ ਫੋਰੈਂਸਿਕ ਵਾਲੀ ਟੀਮ ਹੈ, ਕੋਈ ਹੋਰ ਟੀਮ ਹੈ, ਉਹ ਆਪਦਾ ਕੰਮ ਕਰ ਰਹੀਆਂ ਨੇ। ਤਾਂ ਜਿਹੜੇ ਜਿਹੜੇ ਦੋਸ਼ੀ ਨੇ ਅਸੀਂ ਜਲਦ ਤੋਂ ਜਲਦ ਫੜ ਲਾਂਗੇ। ਕੋਈ ਇਹਦੇ ਵਿੱਚ ਇਹ ਨਹੀਂਗਾ ਕਿ ਸਾਡੀ ਕੋਈ ਢਿੱਲ ਕਰਕੇ ਜਾਂ ਉਦਾਂ ਹੋ ਰਿਹਾ। ਇਮੀਡੀਏਟਲੀ ਸਾਰੀਆਂ ਟੀਮਸ ਹੈ, ਦੋਨੋਂ ਸੀਆਈਏ ਦੀਆਂ ਟੀਮਸ ਹੈ ਉਹ ਵੱਖਰੀਆਂ ਲੱਗੀਆਂ ਹੋਈਆਂ ਹਨ, ਥਾਣਾ ਸਿਵਲ ਲਾਈਨ ਦੀ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ, ਟੈਕਨੀਕਲ ਟੀਮ ਹੈ ਉਹ ਵੱਖਰੀ ਲੱਗੀ ਹੋਈ ਹੈ। ਅਸੀਂ ਵੀ ਆਪਣਾ ਕੰਮ ਕਰ ਰਹੇ ਹਾਂ। ਜਿਹੜੀ ਸਾਨੂੰ ਟੀਮਸ ਦੀ ਇਨਪੁਟ ਮਿਲਦੀ ਹੈ, ਅਸੀਂ ਇੱਕ ਦੂਜੇ ਨਾਲ ਇੱਕ ਦੂਜੇ ਨੂੰ ਦੱਸਦੇ ਹਾਂ ਵੀ ਹੁਣ ਇਸ ਤੇ ਕੰਮ ਕਰ ਲਈਏ, ਹੁਣ ਉਸ ਤੇ ਕੰਮ ਕਰ ਲਈਏ। ਤਾਂ ਮੇਰੀ ਸਾਰਿਆਂ ਨੂੰ ਦੇਖੋ ਇਹੀ ਇਹਦੇ ਵਿੱਚ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਟਾਈਮ ਹੈਗਾ ਪਰਿਵਾਰ ਵਾਸਤੇ ਦੁਖਦਾਈ ਟਾਈਮ ਹੈਗਾ। ਮੈਂ ਇਸ ਚੀਜ਼ ਤਾਂ ਨਹੀਂ ਕਹਿ ਸਕਦਾ ਵੀ ਜਿਹੜਾ ਬੱਚਾ ਹੈਗਾ ਉਹ ਚਲਾ ਗਿਆ, ਉਹ ਦੇਖੋ ਵਾਪਸ ਤਾਂ ਨਹੀਂ ਆ ਸਕਦਾ, ਮੈਂ ਉਹੋ ਜਿਹੀ ਨਹੀਂ ਗੱਲ ਕਰੂੰਗਾ। ਬਟ ਜਿਹੜੀ ਚੀਜ਼ ਦਾ ਮੈਂ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿ ਸਕਦਾ ਵੀ ਇਹ ਜਿਹਨੇ ਦੋਸ਼ੀ ਨੇ, ਇਹ ਦੋਸ਼ੀ ਅਸੀਂ ਜ਼ਰੂਰ ਜਲਦੀ ਤੋਂ ਜਲਦੀ ਤੇ ਸਾਰੇ ਦੋਸ਼ੀ ਅਸੀਂ ਗ੍ਰਿਫਤਾਰ ਕਰਾਂਗੇ। ਇਹਦੇ ਵਿੱਚ ਅਸੀਂ ਇਹ ਵੀ ਇਨਸ਼ੋਰ ਕਰਾਂਗੇ ਵੀ ਜਿਹੜੀ ਇਹਦੀ ਤਫਤੀਸ਼ ਹੈ ਇਹਨੂੰ ਪ੍ਰੋਪਰ ਸੁਚੱਜੇ ਢੰਗ ਨਾਲ ਕੀਤਾ ਜਾਵੇ, ਤਾਂ ਜੋ ਜਦੋਂ ਅਸੀਂ ਆਪਣਾ ਮਾਣਯੋਗ ਅਦਾਲਤ ਦੇ ਵਿੱਚ ਅਸੀਂ ਕੇਸ ਪੇਸ਼ ਕਰਾਂਗੇ, ਸਾਰੇ ਦੋਸ਼ੀਆਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਤੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।